ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਲੋਹਾਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਬਾਈ ਪ੍ਰਦੀਪ ਕੋਲੋਂ ਅੱਜ ਇਹ ਵੀਡੀਓ ਬਣਾ ਰਹੇ ਹਾਂ। ਦੋਸਤੋ, ਇੱਥੇ ਬਹੁਤ ਸਾਰੇ ਪਸ਼ੂ ਵਿਕਰੀ ਵਾਲੇ ਆ, ਮੱਝਾਂ ਕਾਫੀ ਨਗ ਹੈਗੇ ਆ। ਇਹ ਤੁਹਾਨੂੰ ਬੈਠੀਆਂ ਹੀ ਦਿਖਾ ਦਿੰਨੇ ਆ ਇੱਕ ਵਾਰ। ਲਗਭਗ 10 ਤੋਂ 11 ਮੱਝਾਂ ਜਿਹੜੀਆਂ ਉਹ ਕੁਛ ਨਗ ਸੂਏ ਸਵਾਏ, ਕੁਛ ਤਾਜ਼ੇ ਸੂਏ ਮੌਕੇ ਦੇ ਉੱਤੇ ਹਾਜ਼ਰ, ਉਹ ਨਗ ਇੱਥੇ ਵਿਕਰੀ ਵਾਲੇ ਮੌਜੂਦ ਆ। ਪਰ ਜਿਹੜੀ ਮੈਂ ਅੱਜ ਤੁਹਾਨੂੰ ਮੇਨ ਵੀਡੀਓ ਦਿਖਾਉਣੀ ਹੈ ਜਾਂ ਜਿਹੜੇ ਪਸ਼ੂ ਜ਼ਿਆਦਾ ਦਿਖਾਉਣੇ ਆ ਉਹ ਦੋਸਤੋ ਇਸ ਵੀਡੀਓ 'ਚ ਤੁਹਾਨੂੰ ਗਾਵਾਂ ਦਿਖਾਊਂਗਾ। ਲਾਸਟ ਤੱਕ ਵੀਡੀਓ ਜ਼ਰੂਰ ਦੇਖ ਲਿਓ, ਪਸ਼ੂ ਜਿਹੜਾ ਜੱਚਦਾ ਉਹਦੀ ਤਸੱਲੀ ਆ ਕੇ ਕਰ ਲਿਓ ਜੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਜਿਹੜੀ ਕਾਲ ਤੁਸੀਂ ਕਰ ਸਕੋਗੇ, ਗੱਲਬਾਤ ਬਾਈ ਨਾਲ ਸਿੱਧੀ ਕਰ ਸਕਦੇ ਹੋ। ਸੋ ਆਓ ਮਿਲੀਏ ਤੇ ਕਰੀਏ ਗੱਲਾਂ ਬਾਤਾਂ। ਦੋਸਤੋ, ਇਧਰੋਂ ਗਾਵਾਂ ਵਾਲੇ ਪਾਸਿਓਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਮੱਝਾਂ ਤੇ ਕੈਮਰਾ ਵੈਸੇ ਮਾਰਤਾ ਸੀ ਕਿਉਂਕਿ ਨਗ ਬਹੁਤ ਮੌਜੂਦ ਹੈ। ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦਾ ਆ, ਆ ਕੇ ਤੁਸੀਂ ਦੇਖਿਓ। ਮੱਝ ਲੈਣੀ ਹੈ ਤਾਂ ਉਹਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ। ਮਿਲਦੇ ਹਾਂ ਬਾਈ ਨੂੰ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਲਗਭਗ 10-11 ਮੱਝਾਂ ਹੈ?
11 ਤੇ 4 ਝੋਟੀਆਂ ਹੋਰ ਆਉਣ ਵਾਲੀਆਂ ਬਾਈ।
11 ਹਾਜ਼ਰ ਆ, 4 ਹੋਰ ਆ ਜਾਣਗੀਆਂ, 15 ਨਗ ਹੋ ਜਾਣਗੇ।
ਹਾਂ, ਜਿਹੜੀਆਂ ਵੀ ਤੜਕੇ ਮਿਲਣਗੀਆਂ। ਪਰ ਬਾਈ ਮੱਝਾਂ ਵੀ ਜਿਹੜੀਆਂ ਹੈਗੀਆਂ ਨੇ 14 ਕਿਲੋ ਤੋਂ ਲੈ ਕੇ 18-20 ਕਿਲੋ ਤੱਕ ਆ। ਬਾਕੀ ਆਪਾਂ ਹਰ ਵਾਰ ਵੀਡੀਓ 'ਚ ਕਹਿੰਦੇ ਵੀ ਆਪਣੇ ਨਾਲੋਂ ਸਾਰੇ ਸੱਜਣ ਸਿਆਣੇ ਆ। ਬਾਕੀ ਬਈ ਇਹ ਸਾਹਾਂ ਵਾਲੇ ਜਾਨਵਰ ਨੇ, ਵੀ ਜਿਹਨੇ ਵੀ ਖਰੀਦਣੀ ਆ ਆਪਦੀ ਤਸੱਲੀ ਕਰਕੇ ਖਰੀਦ ਲੇ ਕੋਲੇ ਆ ਕੇ, ਕਿਉਂਕਿ ਜ਼ਿਆਦਾਤਰ ਬਾਈ ਆਪਣੇ ਕੋਲੇ ਜੇ ਆਪਾਂ 40 ਜਾਨਵਰ ਵੇਚਦੇ ਆ ਤਾਂ ਬੰਦੇ ਸਿਰਫ 10 ਕੋਲੋਂ ਆ ਕੇ ਵੇਖ ਕੇ ਲੈ ਕੇ ਜਾਂਦੇ ਆ, ਬਾਕੀ ਸਾਰੇ ਆਨਲਾਈਨ ਹੀ ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਵੀ ਆਪਣੇ ਵੱਲੋਂ ਇਹ ਹੁੰਦਾ ਹਮੇਸ਼ਾ ਵੀ ਚੰਗਾ ਜਾਨਵਰ ਦਿੱਤਾ ਜਾਵੇ ਬਾਈ, ਇਹ ਪਤਾ ਇਹਨਾਂ ਦਾ ਕੋਈ ਨਹੀਂ ਕਦੋਂ ਕੀ ਹੋ ਜੇ।
ਸਹੀ ਹੈ। ਅੱਛਾ ਬਾਈ, ਗਾਵਾਂ ਵਾਲੇ ਪਾਸੋਂ ਸ਼ੁਰੂਆਤ ਕਰ।
ਹਾਂ ਬਾਈ, ਗਾਵਾਂ ਬਾਈ ਦੋ ਤਿੰਨ ਵਹਿੜਾਂ ਆਪਣੇ ਕੋਲੇ ਦੁੱਧ ਤਿਆਰ ਵਾਲੀਆਂ ਆਉਣ ਵਾਲੀਆਂ, ਜਿਹੜੀਆਂ ਮੰਨ ਕੇ 30 ਪਲੱਸ ਤੋਂ ਬਾਹਰ ਵਾਲੀਆਂ ਫਾਰਮ ਚ ਲਈਆਂ ਹੋਈਆਂ ਨੇ, ਜਿਹੜੀਆਂ ਇੱਥੇ ਖੜੀਆਂ ਇਹਨਾਂ ਦੀ ਆਪਾਂ ਡਿਟੇਲ ਦੇ ਦਾਂਗੇ। ਮੱਝਾਂ ਦਾ ਰੇਟ ਆ ਜਿਹੜਾ ਬਾਈ 1,30,000 ਤੋਂ ਲੈ ਕੇ 2.5 ਲੱਖ ਤੱਕ ਦਾ ਆਪਣੇ ਕੋਲੇ ਮੌਜੂਦ ਖੜਾ। ਬਾਕੀ ਤਸੱਲੀ ਹਰ ਸੱਜਣ ਨੇ ਆਪਣੀ ਆਪ ਆ ਕੇ ਕਰਨੀ ਆ।
ਠੀਕ ਹੈ, ਠੀਕ ਹੈ।
ਹਾਂ ਬਾਈ, ਜਿਹੜੀ ਇੱਕ ਨੰਬਰ ਤੇ ਵਹਿੜ ਆ ਬਾਈ, ਇਹਦੇ ਥੱਲੇ 25 ਕਿਲੋ ਦੁੱਧ ਬਾਈ ਚੋਣ ਦਾ ਤਿਆਰ ਆ, ਤੇ ਦੁੱਧ ਇਹਨੂੰ ਬਾਈ ਅੱਜ 6ਵਾਂ 7ਵਾਂ ਦਿਨ ਆ ਸੂਈ ਨੂੰ, ਦੁੱਧ ਤਿਆਰ ਆ, ਆਪਾਂ ਤੋਰ ਕੇ ਵੀ ਦਿਖਾ ਤੋਰੀ ਪੁੱਤ ਰਕੇਸ਼।
ਸ਼ੁਰੂਆਤ ਕਰਦੇ ਹਾਂ ਪਹਿਲੇ। ਠੀਕ ਹੈ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ? ਠੀਕ ਹੈ। ਰੇਟ ਕੀ ਰਹਿਣਾ ਪ੍ਰਦੀਪ ਦਾ?
ਰੇਟ ਬਾਈ ਵਾਜਬ ਰਹਿਣਾ 1.25 ਲੱਖ ਰੁਪਏ ਦਾ।
ਠੀਕ ਹੈ।
ਪਿੱਛੇ ਦੇ ਮੇਲ ਆ ਬਾਈ, ਬਾਹਰ ਕੱਢ ਪੁੱਤ।
ਸੋ ਬੱਚਾ ਦੋਸਤੋ ਇਹਦੇ ਨਾਲ ਵੱਛਾ ਹੈ। 24-25 ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ।
ਥੋੜੀ ਸਵੈਲਿੰਗ ਜ਼ਰੂਰ ਆ ਬਾਈ, ਹਰ ਪੱਖ ਤੋਂ ਇਹਦੀ ਆਪਣੀ ਗਾਰੰਟੀ ਆ। ਜਿੱਦਾਂ ਵੀ ਆਪਣਾ ਕਈ ਵਾਰ ਕੋਈ ਸੱਜਣ ਆਨਲਾਈਨ ਮੰਗਾਉਂਦਾ ਗਾ ਤੇ ਦੁੱਧ ਜਿਹੜਾ ਤਿਆਰ ਦੁੱਧ ਇੰਨਾ ਗਾ, ਤੇ ਹਰ ਥਣਾ ਥੁਣਾ ਦੀ ਗਾਰੰਟੀ ਆ ਬਾਈ, ਜੇਰ ਦੀ ਗਾਰੰਟੀ ਆ, ਥਣਾ ਦੀ ਗਾਰੰਟੀ ਆ।
ਠੀਕ ਹੈ,
ਤੇ ਵਿੱਚ ਸੱਜਣ ਕਹਿੰਦੇ ਨੇ ਗਾਰੰਟੀ ਨਹੀਂ, ਜਿਹੜੀ ਚੀਜ਼ ਦੀ ਗਾਰੰਟੀ ਦੇਵਾਂਗੇ ਬਾਈ ਉਹ ਠੋਕ ਕੇ ਦੇਵਾਂਗੇ, ਜਿਹਦੀ ਨਹੀਂ ਦਿੰਦੇ ਉਹ ਨਹੀਂ ਦਿੰਦੇ।
ਲਿਆ ਬਾਈ। ਠੀਕ ਹੈ।
ਹਾਂ ਬਾਈ,
ਸੋ ਦੋਸਤੋ ਭਲੂਣ ਬਾਈ ਕਹਿੰਦਾ ਵੀ ਇੱਕ ਸਾਈਡ ਤੇ ਥੋੜੀ ਦਿਸਦੀ ਹੈ। ਢਾਂਚਾ ਇਹਦਾ ਤੁਸੀਂ ਹੁਣ ਵੀਡੀਓ ਤੋਂ ਦੇਖ ਸਕਦੇ ਹੋ। ਥਣ ਇਹਦਾ ਹੱਥੀਂ ਚਵਾਈ ਵਾਲਾ,
ਦੂਜਾ ਸੂਆ ਬਾਈ, 6 ਦੰਦ ਆ। ਤੇ ਬਾਕੀ ਆਪਣੀ ਤਸੱਲੀ। ਰੇਟ ਬਾਈ ਅੱਜ ਵਾਲੇ ਜਿਹੜੇ ਹੈਗੇ ਨੇ, ਵਿੱਚ 60 70 ਵਾਲੇ ਵੀ ਰੇਟ ਹੈਗੇ ਨੇ।
ਠੀਕ ਹੈ।
ਤੇ ਅੱਗੇ ਵੈੜ ਬਾਈ ਜਿਹੜੀ ਇਹ ਆ ਗਈ, ਇਹ ਤੀਜਾ ਸੂਆ ਸੂਈ ਆ ਬਾਈ। ਇਹਦੇ ਮਗਰ ਜਿਹੜੀ ਇਹ ਸਾਰੀ ਬੋਲੀ ਚੋਂ ਖਾਲੀ ਆ। ਇਹ ਜਮਾਸਕਾ ਦਾ ਸੀਮਨ ਲੱਗਿਆ ਹੋਇਆ ਜਿਹੜਾ ਦੱਸਿਆ ਸੀ, ਤੇ ਉਹਦੀ ਵੱਛੀ ਆ, ਆਪਣੇ ਅਨਮੋਲ ਦਰਸੀ ਦੇ ਫਾਰਮ ਚੋਂ ਲਈਆਂ ਸੀ ਆਪਾਂ। ਤੇ ਇਹਦਾ ਰੇਟ ਰਹਿਣਾ ਬਾਈ 1,05,000 ਰੁਪਏ ਗਾਂ ਦਾ, ਤੇ ਮਗਰ ਇਹਦੇ ਵੱਛੀ ਆ ਬਾਈ।
ਦੁੱਧ ਹੁਣ ਕਿੰਨਾ, ਦੁੱਧ ਕਿੰਨਾ ਹੋਊਗਾ?
ਦੁੱਧ ਬਾਈ ਜਿਹੜਾ ਹੁਣ ਮੌਕੇ ਤੇ ਚੋਣ ਦੀ ਬੋਲੀ ਆ, ਤੀਜੇ ਡੰਗ ਇਸ ਟਾਈਮ 25 ਕਿਲੋ ਬੋਲੀ ਤਿਆਰ ਆ ਬਾਈ ਥੱਲੇ।
ਤੋਰੀ ਬਈ।
ਹਾਂ,
ਰੇਟ ਇਹਦਾ 1.5?
1.5 ਬਾਈ।
ਤੋਰੀ ਬਈ।
ਤੋਰ ਦੇ ਬਾਈ, ਅੰਦਰ ਤੋਰ ਦੇ, ਅੰਦਰ ਹੀ ਤੋਰ ਦੇ। ਚਾਰੂ ਚੂਰੂ ਬਹੁਤ ਆ ਬਾਈ, ਮਗਰ ਇਹਦੇ ਵੱਛੀ ਆ।
ਸੋ ਦੋਸਤੋ ਇਹ
ਇਹ ਬਾਈ ਥੋੜੀ ਨਾ ਖੁੱਲੀ ਆਈ ਕਰਕੇ ਥੋੜੀ ਭੱਜਦੀ ਆ।
ਠੀਕ ਹੈ।
ਤੇ ਜਿਹੜੀ ਦੁੱਧ ਕਹਤਾ ਬਾਈ ਇੱਥੇ ਆਪਣੀ ਤਸੱਲੀ, ਪਰ ਆਪਾਂ ਬਾਈ ਦਾ ਨੰਬਰ ਵੀ ਦੇ ਦਾਂਗੇ। ਉਹਨੇ ਦੱਸਿਆ ਜਿਹੜਾ 35 ਕਿਲੋ ਦੁੱਧ ਇਹ ਵੈੜ ਦਾ ਉੱਥੇ ਫਾਰਮ ਤੇ ਦਿੱਤਾ ਹੋਇਆ।
ਠੀਕ ਹੈ।
ਹਾਂ ਬਾਈ।
ਸੋ ਦੋਸਤੋ ਇਹ ਤੁਸੀਂ ਇਹਦਾ ਸਟਰਕਚਰ ਦੇਖ ਲਓ।
ਮਗਰ ਜਿਹੜੀ ਇਹਦੀ ਵੱਛੀ ਆ ਬਾਈ, ਉਹ ਜਮਾਸਕਾ ਦੀ ਆ।
ਠੀਕ ਹੈ।
ਜਿਹੜਾ ਆਪਾਂ ਨੂੰ ਰਿਕਾਰਡ, ਫਾਰਮ ਦਾ ਰਿਕਾਰਡ ਆ, ਉਹੀ ਆਪਾਂ ਦੇਣਾਗਾ, ਦੂਜਾ ਨਹੀਂ ਆਪਾਂ ਦਿੰਦੇ।
ਸੋ ਅਡਰ ਦੀ ਜੋ ਬਣਾਵਟ ਹੈ ਉਹ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਹਜੇ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਹਾਂ ਆਪਾਂ।
ਸਾਰੀ ਖਾਲੀ ਆ ਬਾਈ ਸਵੇਰੇ ਬੋਲੇ ਦੇ ਵਿੱਚੋਂ।
ਇਹ ਤੋਂ ਅੱਗੇ ਗਾਂ ਦਾ ਬਹੁਤ ਸੋਹਣਾ ਢਾਂਚਾ ਨਜ਼ਰ ਆਉਂਦਾ।
ਇਹ ਵੈੜ ਥੱਲੇ ਬਾਈ ਜਿਹੜਾ ਚੋਣ ਦਾ, ਜਿਵੇਂ ਵਿੱਚ ਸੱਜਣਾ ਦੀ ਉਹ ਹੁੰਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਦੁੱਧ ਤਿਆਰ ਵਾਲੇ ਜਾਨਵਰ ਲੈਣੇ, ਪਰ ਬਾਈ ਇਹਨਾਂ ਨੂੰ ਸੂਈਆਂ ਨੂੰ 2-2 3-3 ਦਿਨ ਹੋ ਗਏ। ਇਹਦੇ ਥੱਲੇ ਜਿਹੜਾ ਚੋਣ ਦਾ ਦੁੱਧ ਆ ਬਾਈ 13 ਕਿਲੋ ਇੱਕ ਟਾਈਮ ਦਾ ਤਿਆਰ ਆ, 26 ਕਿਲੋ ਕਹਿੰਦਾ ਮਤਲਬ ਵੀ ਬੋਲਾ ਤਿਆਰ ਆ। ਇਹਨੂੰ ਤੋਰ ਦੇ। ਇਹ ਬਾਈ ਘਰੇਲੂ ਬੰਦਿਆਂ ਤੋਂ ਲਈ ਆਪਾਂ, ਹੱਥੀਂ ਚਵਾਈ ਤੋਂ ਆਈ ਹੋਈ ਆ, ਤੇ ਇਹਨੂੰ ਤੋਰਨ ਤੋਰਨ ਦੀ ਕੋਈ ਦਿੱਕਤ ਨਹੀਂ ਜੀ।
ਇਹਦੀ ਕੀ
ਅੰਦਰ ਹੀ ਤੋਰ ਦੇ ਪੁੱਤ।
ਕੀ ਕੀਮਤ ਰਹੂਗੀ ਇਹਦੀ?
ਕੀਮਤ ਬਾਈ ਇਹਦਾ ਵਾਜਬ ਰੇਟ ਆ ਜਿਹੜਾ 1,45,000 ਰੁਪਇਆ ਬਾਈ। ਪਰ ਬਾਈ ਹੁਣ ਤੀਜੇ ਡੰਗ ਦੇਖ ਲਓ ਵੀ ਜਿਹੜੀ ਵੈੜ ਥੱਲੇ, ਪਰ ਵੀ 30 ਕਿਲੋ ਦੁੱਧ ਦੀ ਆਪਾਂ ਗਾਰੰਟੀ ਦੇ ਦਾਂਗੇ ਬਾਈ। 30 ਦੇ ਤਾਂ ਰੱਖ ਲੈ, ਨਹੀਂ ਆਪਣੀ ਗਾਂ ਵਾਪਸ ਲੈ ਲਾਂਗੇ।
ਠੀਕ ਹੈ, ਲੈ।
ਵਿੱਚ ਵੀਰ ਕਹਿੰਦੇ ਨੇ ਵੀ ਵਾਪਸ ਨਹੀਂ ਲੈਂਦੇ, ਆਪਾਂ ਨੇ ਬਾਈ ਮੱਝਾਂ ਵੀ ਕਈ ਵਾਰ ਲਈਆਂ ਨੇ, ਗਾਵਾਂ ਵੀ ਲਈਆਂ ਨੇ।
ਠੀਕ ਹੈ। ਸੋ ਦੋਸਤੋ 30 ਕਿਲੋ ਦੀ ਬਾਈ ਕਹਿੰਦਾ ਵੀ ਗਾਰੰਟੀ ਹੈ, 26 ਕਿਲੋ ਦੁੱਧ ਅੱਜ ਹੈਗਾ ਵੈਸੇ।
ਜਿਹੜਾ ਤਿਆਰ ਦੁੱਧ ਆ ਬਾਈ, ਤੀਜੇ ਦਿਨ ਬੌਲੀ ਤਿਆਰ ਆ 26 ਕਿਲੋ ਦੁੱਧ।
ਠੀਕ ਹੈ। ਤੋ ਮਤਲਬ ਮੈਂ ਜੋ ਆਪਦੀਆਂ ਵੀਡੀਓ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਹੁੰਦਾ ਉਹ ਇਹ ਆ ਵੀ ਤੁਸੀਂ ਇੱਥੇ 26 ਕਿਲੋ ਚੋ
ਤੋਲ ਲਓ ਬਾਈ, ਚਾਹੇ ਦੋ ਡੰਗ ਚਾਰ ਡੰਗ, ਰਹਿائش ਦਾ ਆਪਣੇ ਕੋਲੇ ਪ੍ਰਬੰਧ ਆ।
ਤਾਂ ਉਦੋਂ ਬਾਅਦ 'ਚ ਤੁਹਾਨੂੰ ਕੋਈ ਦਿੱਕਤ ਆਉਣੀ ਨਹੀਂਗੀ, ਕਿਉਂਕਿ ਜੇ ਤੁਸੀਂ ਇੱਥੋਂ 26 ਚੋ ਲਿਆ ਤਾਂ ਤੁਹਾਨੂੰ ਪਤਾ ਵੀ ਇਹ ਤਾਜੀ ਸੂਈ ਗਾਂ, ਦੁੱਧ ਇਹਨੇ 30 ਤੋਂ ਵੀ ਬਾਹਰ ਨੂੰ ਜਾਣਾ ਚਾਹੀਦਾ। ਬਾਕੀ ਤੁਹਾਡੀ ਸਮਝ ਹੈ, ਮਿਲਕ ਵੇਨ ਬੜੀ ਚੰਗੀ ਆਉਂਦੀ ਹੈ, ਥਣ ਹੱਥੀਂ ਚੁਆਈ ਵਾਲੇ ਆ, ਘਰੇਲੂ ਬੰਦੇ ਤੋਂ ਬਾਈ ਨੇ ਇਹ ਗਾਂ ਖਰੀਦੀ ਹੈ। ਫਿਰ ਇਹ ਗਾਂ ਦਾ ਢਾਂਚਾ ਦੇਖੋ ਤੁਸੀਂ, ਹਵਾਨਾ ਦੇਖ ਸਕਦੇ ਹੋ।
ਬਾਈ ਆਪਾਂ ਨੂੰ 32 ਕਿਲੋ ਦੁੱਧ ਦਾ ਕਰਮਾਂ ਵਾਲੀ ਦਾ ਦੱਸਿਆ ਜਿਹੜੇ ਵੀਰ ਤੋਂ ਆਪਾਂ ਨੇ ਲਈ ਆ।
ਠੀਕ ਹੈ।
ਦੋਨੇ ਪਾਸੇ ਬਹਿ ਜਾਓ, ਜੇਰ ਵਗੈਰਾ ਡਾਨਾ ਦੇਖੋ, ਇੱਥੋਂ ਪਤਾ ਲੱਗ ਜਾਂਦਾ ਬਾਈ, ਕਿਉਂਕਿ ਪੁੜੇ ਪਾੜੇ ਓਕੇ ਦੀ ਰਿਪੋਰਟ ਆ। ਮਗਰ ਇਹਦੇ ਮੇਲ ਆ, ਤੇ ਦੋਨੇ ਪਾਸੇ ਬਹਿ ਕੇ ਚੋਲੋ।
ਠੀਕ ਹੈ।
ਬਰੀਡ ਨਸਲ ਵਾਲਾ ਬਾਈ, ਇਹਦਾ ਕੋਈ ਟਿਕਾਣਾ ਨਹੀਂ ਆ। ਦੇਖ ਇੱਧਰ, ਕਿਉਂਕਿ ਜਿਹੜੀ ਚੀਜ਼ ਸਾਹਮਣੇ ਦਿਸਣ ਵਾਲੀ ਬਾਈ ਆਪਾਂ ਲੁਕੋ ਨਹੀਂ ਸਕਦੇ।
ਸੋ ਸੋਹਣੀ ਗਾਂ ਦੋਸਤੋ, 1.45 ਰੇਟ ਹੈ। ਪ੍ਰਦੀਪ ਇਦੋਂ ਅੱਗੇ ਜਿਹੜੀ
ਇਹ ਵੀਰੇ ਸਾਰੀ ਬੋਲੇ ਚੋਂ ਖਾਲੀ ਆ ਸਵੇਰ ਦੀ, ਤੇ ਇਹਦਾ ਦੁੱਧ, ਇਹਦੀ ਆਪਾਂ 30 ਕਿਲੋ ਦੁੱਧ ਦੀ ਗਾਰੰਟੀ ਦੇ ਦਾਂਗੇ ਆਪਾਂ।
ਠੀਕ ਹੈ। ਇਹ ਇੱਕ ਸੂਈ ਕਿਤੇ ਹੈ?
ਦੂਜਾ ਸੂਆ ਸੂਈ ਆ, 40 127 ਦੇ ਸੀਮਨ ਦੀ ਆ ਬਾਈ ਇਹ। ਜਿਹੜਾ ਦਾ ਰਿਕਾਰਡ ਆ ਉਹ ਮਿਲ ਜੂਗਾ। ਮਗਰ ਇਹਦੇ ਮੇਲ ਆ, ਤੇ ਇਹਦੀ ਗਾਰੰਟੀ 30 ਕਿਲੋ ਦੁੱਧ ਦੀ ਆਪਾਂ ਦੇ ਦਾਂਗੇ। ਜਿਹੜੀ ਗਾਂ ਦੀ ਗਾਰੰਟੀ ਆ ਉਹਦੀ ਗਾਰੰਟੀ ਆ। ਇਹਦੇ ਥੱਲੇ ਬਾਈ ਇਹ ਪਰਸੋਂ ਸ਼ਾਮ ਦੀ ਸੂਈ ਆ, ਇਸ ਟਾਈਮ 20 ਕਿਲੋ ਬੋਲੀ ਜਿਹੜੀ ਨੈਟ ਤਿਆਰ ਆ ਬਾਈ।
ਠੀਕ ਹੈ। ਰੇਟ ਇਹਦਾ ਪ੍ਰਦੀਪ ਕੀ?
ਰੇਟ ਬਾਈ ਇਹਦਾ 1,45,000 ਰੁਪਇਆ। ਮੇਨ ਗੱਲ ਇਹ ਹੁੰਦੀ ਬਾਈ ਜੀ, ਜਿਹਦਾ ਆਪਣਾ ਇੱਕ ਵੀਡੀਓ ਦਾ ਆਈਡੀਆ ਹੁੰਦਾ ਵੀ ਜਾਨਵਰ ਅੱਗੇ ਜਿਹੜਾ ਵੀਰ ਦੇਖੂਗਾ ਕਿ ਕੋਲੇ ਪਤਾ ਲੱਗਦਾ, ਕਿਉਂਕਿ ਅੱਜ ਕੱਲ ਜਾਨਵਰਾਂ ਦੇ ਰੇਟ ਆਪਾਂ ਵੀ ਅੱਗੋਂ ਪਰਚੇਜ ਕਰਦੇ ਆ ਵੀ ਜਿਹੜੇ ਵਧੀਆ ਜਾਨਵਰ ਆ, ਇੱਕ ਦੋ ਵਹਿੜਾਂ ਆਪਣੇ ਕੋਲੇ ਹੋਰ ਆਉਣੀਆਂ ਨੇ, ਉਹਨਾਂ ਥੱਲੇ 30 32 32 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ।
ਠੀਕ ਹੈ।
ਇਹ ਸਾਰੀ ਖਾਲੀ ਆ ਬਾਈ ਸਵੇਰੇ ਬੋਲੇ ਚੋਂ।
ਠੀਕ ਹੈ।
ਹੁਣ ਮੰਨ ਕੇ 20 ਕਿਲੋ ਬੋਲੀ ਨੈਟ ਤਿਆਰ ਆ ਤੀਜੇ ਦਿਨ।
ਠੀਕ ਹੈ, ਕਮਾਲ ਆ ਬਈ। ਸੋ 20 ਕਿਲੋ ਬੌਲਾ ਦੋਸਤੋ ਹਾਜ਼ਰ ਹੈ, ਦਿਨ ਤੀਜਾ, ਇਹਦਾ ਵੀ ਥਣ ਹੱਥੀਂ ਚੁਆਈ ਵਾਲਾ। ਬਾਕੀ ਢਾਂਚਾ ਦੋਸਤੋ ਵੱਡਾ।
ਬਾਈ 30 ਕਿਲੋ ਦੀ ਗਾਰੰਟੀ ਦੇ ਦਾਂਗੇ, 30 ਦੇ ਤਾਂ ਰੱਖ ਲਏ ਸੱਜਣ, ਅੱਗੇ ਅਗਲੇ ਦੀ ਕੇਅਰ ਵੀ ਹੁੰਦੀ ਹੈ। ਜੇ ਕੋਈ ਸੱਜਣ ਕਹੇ 30 ਤਿਆਰ ਕਰ ਦੋ, ਤਾਂ ਆਪਾਂ 30 ਤਿਆਰ ਕਰਕੇ ਵੀ ਦੇ ਦਾਂਗੇ, ਕਿਉਂਕਿ ਇਹ ਜਾਨਵਰ ਵੀਰੇ ਲੁਕਣ ਵਾਲਾ ਜਾਨਵਰ ਨਹੀਂ ਹੁੰਦਾ, ਕਿਉਂਕਿ ਇਹਦੀ ਆਈਡੀਆ ਵੀ ਹੁੰਦਾ ਜਾਨਵਰ ਦਾ ਕੱਲਾ।
ਠੀਕ ਹੈ। ਸੋ ਚੰਗਾ ਥਣ ਦਾ ਸਾਈਜ਼ ਦੋਸਤੋ, ਚਾਰੇ ਥਣ ਇੱਕੋ ਜਿਹੇ ਹੈ। ਜਰਸੀ ਕ੍ਰਾਸ
ਇਹ ਅੱਗੇ ਆ ਗਈ ਬਾਈ ਜਰਸੀ ਕ੍ਰੋਸ। ਇਹਦਾ ਦੁੱਧ ਵੀ ਸੋਹਣਾ ਦਿੱਤਾ, 27 28 ਕਿਲੋ ਦੁੱਧ ਦਿੱਤਾ ਹੋਇਆ ਕਰਮਾਂ ਵਾਲੀ ਦਾ। ਇਹਦਾ ਜਿਹੜਾ ਹਾਂ ਬਾਈ ਗੱਬਣਾ।
ਇਹ ਗੱਭਣ ਹੈ।
ਇਹਦਾ ਜਿਹੜਾ ਵਾਜਬ ਰੇਟ ਰਹੂਗਾ ਵੱਡੇ ਬਾਈ 1.25 ਲੱਖ ਰੁਪਈਆ। ਤੇ ਗਾਵਾਂ ਜਿੰਨੀਆਂ ਦਿਖਾਵਾਂਗੇ ਸਾਰੀਆਂ ਵੱਡੇ ਢਾਂਚੇ ਦੀਆਂ, ਇਹ ਨਹੀਂ ਹੈਗਾ ਕੋਈ ਕਈ ਵਾਰ ਕੋਈ ਸੱਜਣ ਹੁੰਦਾ ਵੀ ਛੋਟੇ ਢਾਂਚੇ ਦੀ ਗਾਂ ਹੁੰਦੀ ਆ।
ਸਹੀ ਹੈ।
ਤੇ ਬਹੁਤ ਸੋਹਣਾ ਹੱਥੀ ਚਵਾਈ ਵਾਲਾ ਥਣ ਆ ਬਾਈ ਇਹਦਾ।
ਸੋ ਦੋਸਤੋ ਇਹਨੂੰ ਕ੍ਰਾਸ ਬਰੀਡ ਮੰਨ ਲਓ ਤੁਸੀਂ, ਬਾਕੀ ਨਸਲ ਕਿਹੜੀ ਚ ਲੱਗਦੀ ਹੈ ਤੁਹਾਨੂੰ ਉਹਦੀ ਜੱਜਮੈਂਟ ਤੁਸੀਂ ਕਰ ਲਓ।
ਤੋਰ ਦੇ। ਇਹ HF ਦੇ ਬੱਚੇ ਵੀ ਦੇ ਦੂ ਬਾਈ, ਜਰਸੀ ਦੇ ਵੀ ਦੇ ਦੂ, ਦੋਨੋਂ ਬੱਚੇ ਦੇ ਦੂ।
ਸਹੀ।
ਨਸਲ ਇਹਦੇ ਵਿੱਚ ਬਹੁਤ ਆ ਬਾਈ, ਕਿਉਂਕਿ ਜਿਹੜੀ ਚੀਜ਼ ਸਾਹਮਣੇ ਦਿਸਣ ਵਾਲੀ ਆ ਬਾਈ ਉਹ ਦੱਸਣ ਦਾ।
ਪ੍ਰਦੀਪ ਕੀ ਰੇਟ ਬੋਲਿਆ ਸੀ ਇਹਦਾ?
ਰੇਟ ਬਾਈ 1.25 ਲੱਖ ਰੁਪਏ ਦਾ, ਪਹੁੰਚ ਕਰ ਦਾਂਗੇ।
1.25 ਲੱਖ ਰੁਪਏ ਦੋਸਤੋ ਡਿਮਾਂਡ।
ਕਈ ਵਾਰ ਕੋਈ ਸੱਜਣ ਹੁੰਦਾ 200 ਕਿਲੋਮੀਟਰ ਤੱਕ ਇਹਦੀ ਪਹੁੰਚ ਕਰ ਦਿਆਂਗੇ ਬਾਈ।
ਠੀਕ ਹੈ।
ਬਸ ਬਸ ਬਸ।
ਇਹ ਤੋਂ ਅੱਗੇ ਜਿਹੜੀ ਵਾਈਟ ਰੰਗ ਦੀ ਵੱਛੀ ਹੈ ਪ੍ਰਦੀਪ,
ਇਹ ਬੱਚੀ ਨੇ ਦੁੱਧ ਦਿੱਤਾ ਬਾਈ 28 ਤੋਂ 30 ਕਿਲੋ ਪਲੂਣ ਨੇ।
ਟਾਈਮ ਕਿੰਨਾ ਬਾਕੀ ਹੈ ਜੀ?
ਇਹਦੇ ਟਾਈਮ ਬਾਈ ਜੀ 15 ਦਿਨ ਬਾਕੀ ਨੇ। ਰੇਟ ਇਹਦਾ ਜਿਹੜਾ ਰਹਿਣਾ ਵਾਜਬ ਜਮਾ 1,35,000 ਰੁਪਿਆ।
ਠੀਕ ਹੈ।
ਤੇ ਅੱਗੇ ਬਾਈ ਜਿਵੇਂ ਅੱਗੇ ਇਹ ਤਿਆਰ ਹੋ ਕੇ ਇਦਾਂ ਦਾ ਜਾਨਵਰ ਤਾਂ ਨਾਰਮਲ ਵਿਕ ਜਾਂਦਾ, ਜਿਵੇਂ ਆਪਾਂ ਕਹਿੰਦੇ ਨੇ ਵੀ ਲੋਕ ਸੱਜਣ ਮੰਗ ਵੀ ਲੈਂਦੇ ਆ ਫਾਰਮ ਵਾਲੇ ਸਾਡੇ ਕੋਲੋਂ ਵੀ, ਵੀ ਇਹ ਅੱਗੇ ਤਿਆਰ ਹੋ ਕੇ ਬੱਚੀ ਬਾਈ 1.55 60 ਦੀ ਬੱਚੀ ਹੈ ਇਹ। ਤੋਰ ਦੇ ਪੁੱਤ ਨੂੰ, ਇੱਧਰ ਨੂੰ ਤੋਰ ਦੇ।
ਉਧਰ ਨੂੰ। ਦੋਸਤੋ ਇਹ ਰੰਗ ਮੇਰਾ ਫੇਵਰਟ ਹੈ, ਤੁਸੀਂ
ਬਾਈ ਤੂੰ ਵੀ ਵੀਡੀਓ 'ਚ ਕਹਿਣਾ ਹੁੰਦਾ ਹਰੇਕ 'ਚ ਵੀ ਐਂ ਕਰਕੇ ਵਾਈਟ ਕਲਰ ਬਹੁਤ ਪਸੰਦ ਆ, ਪਰ ਬੱਚੀ ਵੀ ਬਹੁਤ ਪਿਆਰੀ ਆ ਬਾਈ। ਜਾਨਵਰ ਤਾਰੀਫ ਵਾਲੇ ਜਾਨਵਰ ਦੀ ਤਾਰੀਫ ਕੀਤੀ ਜਾਊ ਬਾਈ, ਹਨਾ।
ਸਹੀ ਹੈ। ਬਾਕੀ ਤੁਸੀਂ ਦੇਖ ਲਓ ਤੁਹਾਨੂੰ ਕਿੱਦਾਂ ਠੀਕ ਲੱਗਦੀ ਹੈ।
ਬਸ ਪੁੱਤ ਬਸ ਲੈ
ਹਵਾਨੇ ਤੇ ਨਾੜਾਂ ਚੰਗੀਆਂ, ਢਾਂਚਾ ਸੋਹਣਾ।
15 ਦਿਨ ਇਹਦੇ ਪਏ ਆ ਬਾਈ ਪੈਂਡਿੰਗ ਆ, ਕਈ ਵਾਰ 5-4 ਦਿਨ ਉੱਪਰ ਨੀਚੇ ਲੈ ਜਾਓ, ਗੱਲ ਵੱਖਰੀ ਆ। ਹਾਈਟ ਸੋਹਣੀ ਆ, ਲੇਵੇ ਦੀ ਬਣਤਰ ਸੋਹਣੀ ਆ।
ਠੀਕ ਹੈ, ਲਿਆ ਬਈ
ਬਾਕੀ ਬਾਈ ਆਪਣੇ ਨਾਲ ਸਾਰੇ ਸੱਜਣ ਹੀ ਸਿਆਣੇ ਆ।
ਦੁੱਧ ਲਾਉਣਾ ਸ਼ੁਰੂ ਕੀਤਾ ਹੋਇਆ।
ਮੋੜ ਲਾ ਪੁੱਤ, ਮੋੜ, ਧਿਆਨ ਨਾਲ ਮੋੜ, ਧਿਆਨ ਨਾਲ, ਧਿਆਨ ਨਾਲ।
ਦੁੱਧ ਲਾਉਣਾ ਸ਼ੁਰੂ ਕਰਤਾ ਦੋਸਤੋ, ਬਹੁਤ ਗਰਮੀ ਬਾਹਰ ਹੈ ਤਾਂ ਅਸੀਂ ਪਸ਼ੂ ਬਾਹਰ ਨਹੀਂ ਕੱਢੇ, ਦੋਨਾਂ ਪਾਸਿਓਂ ਨਾੜਾਂ ਚੰਗੀਆਂ।
ਨਸਲ ਬਹੁਤ ਆ ਬਾਈ। ਬਾਕੀ ਹੋਰ ਹੁੰਦਾ ਬਾਈ ਜਗਦੀਪ, ਜਦੋਂ ਵੀ ਕੋਈ ਸੱਜਣ ਵੀ ਆਪਣਾ ਆਈਡੀਆ ਹੁੰਦਾ ਇੱਕ ਵੀਡੀਓ 'ਚ ਦਿਖਾਉਣ ਦਾ, ਜਦੋਂ ਕੋਲੇ ਆਉਂਦਾ ਉਹ ਸੱਜਣ ਨੇ ਆਪ ਵੇਖਣਾ ਹੁੰਦਾ ਵੀ ਜਾਨਵਰ ਕਿੱਦਾਂ ਦਾ ਆਪਾਂ ਪਰਚੇਜ ਕਰ ਰਹੇ ਆ, ਕਿਉਂਕਿ ਆਪਣੇ ਕੋਲੇ ਹਰ ਬਾਹਰ ਵੀ ਬੈਠੀਆਂ ਨੇ 10 10 ਗਾਵਾਂ ਉਧਰ ਐਂਗਲ 'ਚ ਫਿਰਦੀਆਂ ਨੇ।
ਸਹੀ ਹੈ, ਠੀਕ ਹੈ। ਪ੍ਰਦੀਪ, ਇਹ ਖੜੀ ਦੀ ਡਿਟੇਲ।
ਇਹ ਬੈਡ ਵੀਰੇ ਆਪਾਂ ਤੋੜਦੇ ਨਹੀਂ, ਭੱਜਦੀ ਬਹੁਤ ਆ, ਪਰ ਇਹਨੇ ਦੁੱਧ ਦਿੱਤਾ 35 ਕਿਲੋ ਬਾਈ। ਰੇਟ ਇਹਦਾ ਵਾਜਬ 1,05,000 ਰੁਪਿਆ। ਸੱਜਣ ਕੋਈ ਜਿੱਤੋਂ ਚਾਹੇ 100 ਕਿਲੋਮੀਟਰ ਤੋਂ ਆ ਜਾਓ, ਆ ਕੇ ਕੋਈ ਵਹਿੜ ਆ ਕੇ ਨਿੰਦਦੇ, ਆਪਾਂ ਤੇਲ ਖਰਚਾ ਵੀ ਦੇ ਦਿਆਂਗੇ। ਬਰੀਡ ਨਸਲ ਜਮਾਸਕਾ ਦਾ ਸੀਮਨ ਲੱਗਿਆ ਅੱਗੇ ਦਾ।
ਠੀਕ ਹੈ।
ਬਾਕੀ ਜਿਹੜੇ ਜਾਨਵਰ ਦੀ ਬਾਈ ਡਿਟੇਲ ਆਪਾਂ ਨੂੰ ਮਿਲੂ, ਆਪਾਂ ਸਿਰਫ ਉਹਦੀ ਦੇਵਾਂਗੇ, ਦੂਜੇ ਦੀ ਨਹੀਂ ਦਿੰਦੇ।
ਇਹ ਤੋਂ ਅੱਗੇ ਜਿਹੜੀ ਗਾਂ
ਅੱਗੇ ਜਿਹੜੀ ਇਹ ਵਹਿੜ ਆ ਗਈ ਬਾਈ, ਇਹਦਾ ਵਾਜਬ ਰੇਟ 1,05,000 ਰੁਪਿਆ। ਇਹਨੇ 30 ਕਿਲੋ ਦੁੱਧ ਪਲੂਣ ਨੇ ਦਿੱਤਾ ਬਾਈ। ਤੋਰ ਦੇ ਪੁੱਤ, ਇਹਨੂੰ ਤੋਰ ਦੇ।
ਕਿੰਨਾ ਟਾਈਮ ਲੈ ਜੂਗੀ ਇਹਦੀ?
ਇਹਦਾ ਬਾਈ ਹਫਤਾ ਬਾਕੀ ਹੈ। ਬਾਕੀ ਅੱਡਰ ਕੁਆਲਿਟੀ ਜਿਹੜੀ ਉਹ ਸਾਹਮਣੇ ਆ, ਬਿਲਕੁਲ ਫਿਕਸ ਅੱਡਰ ਦੀ ਆ। ਬਰੀਡ ਨਸਲ ਬਹੁਤ ਆ ਬਾਈ ਇਹਦੀ।
ਲੈ ਆ। ਸੋ ਦੋਸਤੋ, ਇਹ ਗਾਂ ਮੁੜਦੀ ਹੈ ਤੇ ਉਹਨੇ ਆਪਾਂ ਇਦੋਂ ਅਗਲੀ ਗਾਂ ਬਾਰੇ ਗੱਲ ਕਰ ਲੈਣੀ ਹੈ ਪ੍ਰਦੀਪ ਨਾਲ। ਪ੍ਰਦੀਪ ਭਾਈ,
ਚਾਰ ਦੰਦ ਵੱਛੀ ਆ ਬਾਈ।
ਕਿੰਨਾ ਚਿਰ ਲੈ ਜੂਗੀ?
ਬਾਈ ਤਿਆਰ ਜਮਾ, ਹਫਤੇ ਦੀ ਕੱਚੀ ਆ ਤੇ ਰੇਟ ਇਹਦਾ ਵਾਜਬ ਜਮਾ 1,10,000 ਰੁਪਏ ਬਾਈ। ਤੇ ਹਾਂ, ਤਸੱਲੀ ਕਰ ਸਕਦਾ ਕੋਈ ਸੱਜਣ।
1,10,000। ਠੀਕ।
ਇਹ ਵੀ ਜਮਾਸਕਾ ਤੋਂ ਗੱਭਣ ਆ ਬਾਈ, ਪੀਡੀਐਫ ਦੇ। ਪਹਿਲਾਂ ਆਪਣੇ ਕੋਲ ਵੱਛੀ ਆਈ ਆ ਪੀਡੀਐਫ ਜਮਾਸਕਾ ਦੀ, ਬਹੁਤ ਸੋਹਣੀ ਵੱਛੀ ਆ। ਇਹ ਚਾਰ ਦੰਦ ਆ ਬਾਈ।
ਸੋ ਇਹ ਚਾਰ ਦੰਦ ਦਾ ਦੱਸੋ ਵੈੜ।
ਅੱਗੇ ਐਰਸ਼ਰ ਆ ਗਈ ਬਾਈ, ਤੇ ਇਹਨੇ ਦੁੱਧ ਦਿੱਤਾ ਹੋਇਆ ਬਾਈ ਜਿਹੜਾ ਜੈਨੂਅਨ ਦੁੱਧ 30 ਕਿਲੋ ਦੁੱਧ ਚਵਾਇਆ ਹੋਇਆਗਾ। ਤੋਰੀ ਪੁੱਤ ਇਹਨੂੰ। ਇਹਦਾ ਰੇਟ ਆ ਬਾਈ ਜਮਾ ਵਾਜਬ 96,000 ਰੁਪਏ ਬਾਈ।
ਕੀ ਇਹਦਾ?
ਹਾਂ, ਕਿਉਂਕਿ ਬਾਈ ਆਪਣਾ ਇਹ ਹੁੰਦਾ ਵੀ 2-4 ਹਜ਼ਾਰ ਦਿੱਤਾ ਤੇ ਗਈ, ਵੀ ਆਪਾਂ ਫਾਲਤੂ ਰੇਟ ਕਿਸੇ ਜਾਨਵਰ ਦਾ ਨਹੀਂ ਮੰਗਦੇ।
96,000 ਦੋਸਤੋ ਰੇਟ। ਠੀਕ ਹੈ।
ਅੱਡਰ ਦੀ ਕੁਆਲਿਟੀ ਬਹੁਤ ਵਧੀਆ। ਅੱਗੇ ਬਾਈ ਜਿਹੜਾ ਵੀ ਸੱਜਣ ਲਊਗਾ ਉਹਨੂੰ ਬਹੁਤ ਵਧੀਆ ਰਹਿਣੀ ਆ, ਕਿਉਂਕਿ ਜਿੰਨੇ ਵੀ ਜਾਨਵਰ ਆਪਾਂ ਦਿਖਾਉਣੇ ਆ ਬਾਈ 25 ਕਿਲੋ ਤੋਂ ਪਲੱਸ ਤੇ 30 ਕਿਲੋ, 30 ਤੋਂ ਪਲੱਸ ਦੇ ਜਾਨਵਰ ਆ ਸਾਰੇ। ਮੈਟ ਤੇ ਰੱਖੀ ਪੁੱਤ, ਮੈਟ ਤੇ।
ਸੋ ਇਹ ਮੀਡੀਅਮ ਹਾਈਟ ਦੇ ਵਿੱਚ ਹੈ, ਜਾਤ ਬਰੀਡ ਜਿਹੜੀ ਨਸਲ ਹੈ ਉਹ ਤੁਸੀਂ ਸਮਝ ਲਓ।
ਇਹਦੀ ਜਿਹੜੀ ਹਾਈਟ ਆ ਬਾਈ, ਨਾ ਤਾਂ ਫੁੱਲ ਵੱਡੀਆਂ ਗਾਵਾਂ ਚ ਆ, ਨਾ ਛੋਟੀਆਂ ਚ, ਹਾਈਟ ਬਹੁਤ ਸੋਹਣੀ ਹੈ ਇਹਦੀ। ਬਾਕੀ ਹੱਥੀ ਚਵਾਈ ਵਾਲਾ ਥਣ ਆ ਸਾਰੀਆਂ ਗਾਵਾਂ ਦਾ, ਕੋਈ ਸੱਜਣਾ ਚਾਹੇ ਮਸ਼ੀਨ ਖਾਤਰ ਲੈਂਦਾ ਜਾਂ ਹੱਥੀ ਚਵਾਈ ਖਾਤਰ ਲੈਂਦਾ, ਤੇ ਬਹੁਤ ਵਧੀਆ ਵਹਿੜ ਆ। ਅੱਗੇ ਬਾਈ ਇਹ ਵਹਿੜਾਂ ਆ ਗਈਆਂ ਦੋ ਕੱਚੀਆਂ।
ਠੀਕ ਹੈ।
ਇਹ ਕੋਈ ਸੱਜਣ ਪਰਚੇਜ ਕਰਦਾ ਤਾਂ ਜੋੜਾ ਆਪਾਂ 1,10,000 ਦਾ ਦੇ ਦਾਂਗੇ। ਇਹਦਾ ਵੀ 25 ਕਿਲੋ ਦੁੱਧ ਦਿੱਤਾ ਹੋਇਆ, ਉਹਦਾ 28 ਕਿਲੋ ਦੁੱਧ ਦਿੱਤਾ ਉਹ ਗਾਂ ਦਾ ਦੂਜੀ ਦਾ। ਇਹ ਵੀ 6 ਦੰਦ ਆ ਬਾਈ। ਇਹਨਾਂ ਦੇ 20-20 ਦਿਨ ਬਾਈ ਨਾਰਮਲ ਬਾਕੀ ਹੈ। ਕਈ ਵਾਰ ਕੋਈ ਸੱਜਣ ਤਿਆਰ ਕਰਕੇ ਅੱਗੇ ਸੇਲ ਖਾਤਰ ਵੀ ਲੈਂਦਾ ਜਾਂ ਘਰ ਖਾਤਰ ਲੈਂਦਾ, ਤੇ ਆਪਾਂ ਵੈੜਾਂ ਦਿਖਾ ਦਿੰਦੇ। ਪੁੱਤ ਤੋਰੀ ਇਹਨੂੰ ਤੋੜ ਦੇ, ਉਹ ਥੋੜਾ ਭੱਜਦੀ ਆ ਬਾਈ, ਕਈ ਵਾਰ ਫਰਸ਼ ਗਿੱਲਾ ਗਿਰ ਜੇ। ਤੇ ਦੋਨੇ ਵੈੜਾਂ ਆਪਾਂ 1,10,000 ਦੀਆਂ ਇਹ ਦੇ ਦਾਂਗੇ। ਇਹ ਚਾਰ ਦੰਦ, ਉਹ 6 ਦੰਦ ਆ ਬਾਈ। ਐਂ ਤੋਰ ਲਾ ਪੁੱਤ, ਫੜ ਲਾ ਕੋਈ ਨੀ।
20-20 ਦਿਨ ਬਾਕੀ ਆ ਬਾਈ ਇਹਨਾਂ ਦੇ। ਬਾਕੀ ਰੇਟ ਵੀ ਬਾਈ ਵਾਜਬ ਆ ਗਏ, ਜੇ ਜੋੜੇ ਦਾ ਆਪਾਂ ਹਿਸਾਬ ਲਾਈਏ 1 ਲੱਖ 10 ਤਾਂ ਐ ਮਤਲਬ 55 55,000 ਦੀ ਵਹਿੜਾਂ ਬਣੀ ਆ। ਇਹਦੀ ਵੀ ਵਹਿੜ ਦੀ ਨਸਲ ਬਹੁਤ ਆ, ਪਰ ਇਹ ਭੱਜਦੀ ਬਹੁਤ ਜ਼ਿਆਦਾ।
ਠੀਕ ਹੈ। ਇਹ
ਅੱਗੇ ਬਾਈ ਇਹ ਦੋ ਦੰਦ ਵੱਛੀ ਆ ਤੇ ਇਹ ਹੈਗੀ ਆ ਆਕਾਸ਼ਦੀਪ ਤੋਂ ਗੱਭਣ ਅੱਗੇ ਸੈਕਸੜ ਤੋਂ।
ਕਿੰਨਾ ਟਾਈਮ ਰਹਿੰਦਾ ਇਹਦਾ?
ਇਹ ਬਾਈ 6.5 ਮਹੀਨੇ ਦੀ ਜਿਹੜੀ ਪ੍ਰੋਪਰ ਚੈੱਕ ਪਾਸ ਆ ਬਾਈ।
ਜਿਹੜਾ ਲਿਜਾਣਾ ਚਾਹੁੰਦਾ
ਲੈਣਾ। ਇੱਕ ਬਾਈ ਹੋਰ ਗੱਲ ਆ, ਇਹ ਨਹੀਂ ਹੈਗਾ ਵੀ ਅਗਲਾ ਕਹੂ ਐਡੀ ਹਾਈਟ ਆ ਵੀ ਪਤਾ ਨਹੀਂ ਦੰਦਾਂ 'ਚ ਚੌਗੀ ਹੂ। ਓਰੀਜਨਲ ਦੋ ਦੰਦ ਆ ਬਾਈ।
ਕਨਫਰਮ? ਠੀਕ।
ਕਨਫਰਮ ਬਾਈ।
ਓਕੇ।
ਚੱਕੇ ਵਾਲੇ ਦੋ ਵੀ ਕੰਪਲੀਟ ਨਹੀਂ ਕਰੇ।
ਦੋ ਦੰਦ ਅਜੇ ਚੱਕ ਹੀ ਰਹੀ ਹੈ।
ਹਾਂ ਬਾਈ, ਫੜ ਕੇ ਤੋਰੀਂ, ਤੁਰਦੀ ਹੈ, ਤੋਰ ਦੇ। ਤੇ ਹਾਈਟ ਬਾਈ ਇਹਦੀ ਆ ਗਈ ਫੁੱਲ ਜਮਾਂ, ਜਿੱਦਾਂ ਆਪਾਂ ਕਹਿੰਦੇ ਵੀ ਐਨ ਪੂਰੀ ਪ੍ਰੋਪਰ।
ਰੇਟ ਕੀ ਰਹਿਣਾ ਪ੍ਰਦੀਪ?
ਰੇਟ ਬਾਈ ਇਹਦਾ ਜਿਹੜਾ ਵਾਜਬ 1,10,000 ਰੁਪਇਆ ਬਾਈ ਵੱਛੀ ਦਾ। ਨੇੜੇ ਰੱਖੀਂ ਪੁੱਤ। ਤੇ ਬਾਈ ਜਿਵੇਂ ਅੱਗੇ ਕੋਈ ਫਾਰਮ ਖਾਤਰ, ਸ਼ੁਰੂਆਤ ਖਾਤਰ ਲੈਂਦਾ ਇਹਨੂੰ, ਬਹੁਤ ਟੌਪ ਦਾ ਬੱਚਾ, ਆਪ ਵੀ ਮੂਹਰੇ ਬਹੁਤ ਰਿਕਾਰਡ ਦੀ ਆ। ਇਹ ਆਪਣਾ ਭਰਾ ਗਾ ਮਨਜੀਤ ਖਾਂਗ ਵਾਲਾ, ਕਿਉਂਕਿ ਆਪਾਂ ਜਿੰਨੇ ਵੀ ਅੱਜ ਤੱਕ ਜਾਨਵਰ ਸੇਲ ਕੀਤੇ ਆ ਬਾਈ, ਆਪਾਂ ਦੱਸ ਕੇ ਦੇ ਦੇਣੇ ਵੀ ਕਿਹੜੇ ਫਾਰਮ ਚੋਂ ਆਈ ਆ, ਕਿਉਂਕਿ ਵੀ ਅੱਗੇ ਅਗਲਾ ਸੱਜਣ ਕੋਈ ਨੰਬਰ ਵੀ ਲੈਣਾ ਚਾਹੁੰਦਾ, ਆਪਾਂ ਨੰਬਰ ਵੀ ਦੇ ਦਾਂਗੇ ਭਰਾ ਦਾ। ਮਨਜੀਤ ਦਾ ਮੁੰਡਾ ਪਾਤੜਾਂ ਕੋਲੇ ਖਾਂਗ ਵਾਲਾ, ਉਹਦੇ ਫਾਰਮ ਚੋਂ ਪਰਚੇਜ ਕੀਤੀ ਆ। ਮਾਂ ਦਾ ਜਿਹੜਾ ਮਦਰ ਰਿਕਾਰਡ ਆ, ਪਹਿਲ ਦੂਜੇ ਮੰਨ ਕੇ ਦੂਜੇ ਸੂਏ ਦਾ ਹੈਗਾ ਉਹਦਾ 35-36 ਕਿਲੋ ਦਾ, ਹੁਣ ਤੀਜੇ ਸੂਏ ਸੀਗਾ ਜਿਹੜਾ ਉਹਦਾ 45 ਕਿਲੋ ਦਾ ਰਿਕਾਰਡ ਆ। ਇਸ ਟਾਈਮ ਉਹਦੇ ਫਾਰਮ ਤੇ ਖੜੀ ਆ।
ਠੀਕ ਹੈ। ਇਹ
ਤੋਂ ਇਲਾਵਾ ਬਾਈ ਹੋਰ ਵੀ ਜਾਨਵਰ ਖੜੇ ਨੇ, ਪਰ ਵੀਡੀਓ ਲੰਬੀ ਹੋ ਜੂਗੀ ਨਾ ਵੀ। ਸਾਰੇ ਤਰ੍ਹਾਂ ਦੇ ਜਾਨਵਰ ਖੜੇ ਨੇ, ਰੇਟ ਸਾਰੇ ਤਰ੍ਹਾਂ ਦੇ ਆ ਗਈ ਅੱਗੇ ਜਿਵੇਂ ਆਪਾਂ ਸਾਰੇ ਦਿਖਾਤੇ।
ਠੀਕ ਹੈ। ਸੋ ਦੋਸਤੋ, ਬਸ ਪਸ਼ੂ ਹੋਰ ਹੈਗੇ ਆ, ਬਾਹਰ ਵੀ ਖੜੇ ਆ, ਪਰ ਤੁਸੀਂ ਆ ਕੇ ਦੇਖੋ। ਮੇਨ ਗੱਲ ਤਾਂ ਵੀਡੀਓ ਇੱਕ ਇਨਫੋਰਮੇਸ਼ਨ ਹੈ ਵੀ ਇੱਥੇ ਗਾਵਾਂ ਵਿਕਰੀ ਵਾਲੀਆਂ ਹੈਗੀਆਂ, ਮੱਝਾਂ ਵੀ ਹੈ। ਤੁਸੀਂ ਜਿਹੜਾ ਪਸ਼ੂ ਖਰੀਦਣਾ ਉਹਦੇ ਲਈ ਆ ਕੇ ਦੇਖੋ ਤੇ ਤਸੱਲੀ ਕਰਕੇ ਖਰੀਦ ਲਓ। ਧੰਨਵਾਦ।